ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਜੋ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਾ ਵਿਰੁੱਧ ਲਗਾਤਾਰ ਜਾਰੀ ਹੈ, ਇਸੇ ਮੁਹਿੰਮ ਦੀ ਕੜੀ ਦੇ ਵਿੱਚ ਮਿਤੀ 4 ਨਵੰਬਰ ਨੂੰ ਸੀਆਈਏ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਮੁਕੱਦਮਾ ਨੰਬਰ 231 ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਬਾਘਾਪੁਰਾਣਾ ਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਤੇ ਉਹਨਾਂ ਕੋਲੋਂ 265 ਗ੍ਰਾਮ ਹੈਰੋਇਨ ਰਿਕਵਰ ਹੋਈ। ਇਹ ਦੋਨੋਂ ਵਿਅਕਤੀਆਂ ਦੀ ਪਛਾਣ ਬੂਟਾ ਰਾਮ ਉਰਫ ਬੂਟਾ ਵਾਸੀ ਫਰੀਦਕੋਟ ਅਤੇ ਨਰਿੰਦਰ ਸਿੰਘ ਉਰਫ ਨਿੰਦੀ ਵਾਸੀ ਫਰੀਦਕੋਟ ਵਜੋਂ ਹੋਈ। ਇਹ ਦੋਨੋਂ ਵਿਅਕਤੀ ਬਾਘਾਪੁਰਾਣਾ ਬਾਈਪਾਸ ਦੇ ਕੋਲੋਂ ਕਾਬੂ ਕੀਤੇ ਗਏ ਤੇ ਇਹ ਦੋਨੋਂ ਇੱਕ ਹੋਂਡਾ ਏਵੀਏਟਰ ਪਰ ਸਵਾਰ ਸਨ ਤੇ ਇਹਨਾਂ ਦੀ ਤਲਾਸ਼ੀ ਲੈਣ ਉਪਰੰਤ ਇਹਨਾਂ ਤੋਂ 265 ਗ੍ਰਾਮ ਹੈਰੋਇਨ ਰਿਕਵਰ ਹੋਈ। ਇਹ ਦੋਨੋਂ ਵਿਅਕਤੀਆਂ ਨੂੰ 5 ਤਰੀਕ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਇਹਨਾਂ ਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਵੀ ਇਹ ਹੈਰੋਇਨ ਇਹ ਅੱਗੇ ਦੋ ਹੋਰ ਵਿਅਕਤੀ, ਜਿਨ੍ਹਾਂ ਦੀ ਪਛਾਣ ਫਤਿਹ ਸਿੰਘ ਉਰਫ ਫਤਿਹ ਵਾਸੀ ਥਾਣਾ ਸਮਾਲਸਰ ਅਤੇ ਹਰਜੋਤ ਸਿੰਘ ਉਰਫ ਜੋਤ ਵਾਸੀ ਪਿੰਡ ਰੋਡੇ ਥਾਣਾ ਸਮਾਲਸਰ ਵਜੋਂ ਹੋਈ ਹੈ। ਇਹਨਾਂ ਦੋਨਾਂ ਵਿਅਕਤੀਆਂ ਨੂੰ ਵੀ ਇਸ ਕੇਸ ਵਿੱਚ ਨਾਮਜ਼ਦ ਕਰਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਟੋਟਲ ਇਸ ਮੁਕੱਦਮੇ ਵਿੱਚ ਚਾਰ ਵਿਅਕਤੀ ਅਰੈਸਟ ਹੋ ਚੁੱਕੇ ਨੇ ਤੇ ਟੋਟਲ ਰਿਕਵਰੀ 265 ਗ੍ਰਾਮ ਹੈਰੋਇਨ ਤੇ ਇੱਕ ਹੋਂਡਾ ਏਵੀਏਟਰ ਵਜੋਂ ਹੋਈ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾ ਪੁਰਾਣਾ ਵਿੱਚ ਵੀ ਖੁੱਲ੍ਹ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।